ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਪੋਡਕਾਸਟ ਵਿੱਚ ਸਵਾਗਤ ਕਰਦੇ ਹਾਂ। ਤੁਸੀਂ ਸਾਡੇ ਚੈਨਲ 'ਤੇ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਅਤੇ ਅੱਜ ਅਸੀਂ ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਅਸੀਂ ਜੋ ਕਿ ਲੋਕ polythene ਲਿਫਾਫਿਆਂ ਦੀ ਵਰਤੋਂ ਕਰ ਰਹੇ ਹਾਂ, ਜੋ ਕਿ ਬਹੁਤ ਗਲਤ ਹੈ, ਕਿਉਂਕਿ polythene ਹਮੇਸ਼ਾ ਜੋ ਕਿ ਪਤਾ ਹੀ ਹੈ ਨਾ ਜੋ ਕਿ ਹਾਨੀਕਾਰਕ ਧੂੰਆਂ ਪੈਦਾ ਕਰਦਾ, ਜਿਸ ਨਾਲ ਕਈ ਲੋਕ ਬਿਮਾਰ ਹੋ ਜਾਂਦੇ ਨੇ ਅਤੇ ਕਈਆਂ ਨੂੰ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ। ਸੋ ਇਸੇ ਕਰਕੇ ਜਿੰਨਾ ਹੋ ਸਕੇ polythene ਲਿਫਾਫਿਆਂ ਦੀ ਵਰਤੋਂ ਨਾ ਕਰੋ। ਹਮੇਸ਼ਾ ਜੋ ਕਿ ਕਾਗਜ਼ ਦੇ ਟੁਕੜੇ ਦੀ ਵਰਤੋਂ ਕਰੋ, ਕਿਉਂਕਿ ਕਾਗਜ਼ ਹਮੇਸ਼ਾ ਧੂੰਆਂ ਪੈਦਾ ਨਹੀਂ ਕਰਦਾ। ਧੂੰਆਂ ਥੋੜ੍ਹਾ ਬਹੁਤਾ ਹੁੰਦਾ, ਪਰੰਤੂ ਉਹ ਜਲਦੀ ਜੋ ਕਿ ਉਸ ਨੂੰ ਅੱਗ ਲਾ ਕੇ ਦੋ ਮਿੰਟ ਵਿੱਚ ਹੀ ਉਹ ਮੱਚ ਜਾਂਦਾ ਹੈ। ਸੋ polythene ਦੇ ਲਿਫਾਫਿਆਂ ਦੀ ਵਰਤੋਂ ਕਰਨ 'ਤੇ ਸਰਕਾਰ ਵੱਲੋਂ ਰੋਕ ਲਗਾਈ ਹੋਈ ਹੈ। ਤੁਸੀਂ polythene ਦੀ ਵਰਤੋਂ ਲਿਫਾਫਿਆਂ ਦੀ ਵਰਤੋਂ ਨਾ ਕਰੋ ਤਾਂ ਚੰਗਾ ਹੈ, ਨਹੀਂ ਤਾਂ ਇਹ ਸਾਡੇ ਅੰਦਰ ਜੋ ਕਿ ਇਹਦਾ ਧੂੰਆਂ ਜਾਵੇਗਾ ਤਾਂ ਸਾਨੂੰ ਬਿਮਾਰੀਆਂ ਪੈਦਾ ਕਰੇਗਾ। ਜੇਕਰ polythene ਲਿਫਾਫਿਆਂ ਨੂੰ ਅਸੀਂ ਬਾਹਰ ਸੁੱਟਦੇ ਹਾਂ ਤਾਂ ਬਾਹਰ ਜੋ ਕਿ ਪਸ਼ੂ ਉਸਨੂੰ ਖਾਂਦੇ ਨੇ, ਤਾਂ ਉਹਨਾਂ ਦੇ ਅੰਦਰ ਜੋ ਕਿ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ ਅਤੇ ਉਹਨਾਂ ਦੀ ਜੋ ਕਿ ਮੌਤ ਹੋ ਜਾਂਦੀ ਹੈ। ਸੋ ਹਮੇਸ਼ਾ ਇਸ ਤੋਂ ਬਚਾਅ ਕਰੋ, ਜਿੰਨਾ ਹੋ ਸਕੇ ਉਸਨੂੰ ਜੋ ਕਿ ਅੱਗ ਜਲਾਉਣ ਤੋਂ ਜਾਂ ਬਾਹਰ ਸੁੱਟਣ ਤੋਂ ਪਰਹੇਜ਼ ਕਰੋ, ਜਾਂ ਇਸਦਾ ਜੋ ਕਿ ਪ੍ਰਯੋਗ ਹੀ ਨਾ ਕਰੋ, ਜਾਂ ਇਸਨੂੰ ਜੋ ਕਿ ਧਰਤੀ ਵਿੱਚ, ਮਿੱਟੀ ਵਿੱਚ ਜੋ ਕਿ ਗੱਡ ਦਿਉ ਜਾਂ ਉੱਤੇ ਮਿੱਟੀ ਪਾ ਦਿਉ, ਜਿਸ ਨਾਲ ਜੋ ਕਿ ਇਹ ਲਿਫਾਫੇ ਜੋ ਥੱਲੇ ਦੱਬੇ ਰਹਿਣ ਅਤੇ ਸਾਡੇ ਜੋ ਕਿ ਰਹਿੰਦ ਖੂੰਹਦ ਵਿੱਚ ਕੰਮ ਆਉਣ। ਅਤੇ ਬਾਕੀ ਇਸ ਨਾਲ ਜੋ ਕਿ ਸਾਡੇ ਸਾਡੀ ਸਿਹਤ 'ਤੇ ਜੋ ਕਿ ਹਾਨੀਕਾਰਕ ਪ੍ਰਭਾਵ ਨਹੀਂ ਪਵੇਗਾ। ਅਤੇ ਜੇਕਰ ਅਸੀਂ ਇਸਦੀ ਵਰਤੋਂ ਕਰਨੀ ਨਾ ਛੱਡੀਏ ਤਾਂ ਸਾਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਤਰ੍ਹਾਂ ਦੀ ਬਿਮਾਰੀਆਂ ਸਾਹਮਣਾ ਕਰਨੀਆਂ ਪੈ ਸਕਦੀਆਂ। ਧੰਨਵਾਦ।